ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੀਵ ਰੂਪੀ ਪੰਛੀ ਚੌਂ ਦਿਸ਼ਾਵਾਂ ਵਿੱਚ ਉਡਾਰੀਆਂ ਲਾਉਂਦੇ ਹਨ। ਕਦੀ ਕਿਸੇ ਸ਼ਹਿਰ, ਕਦੀ ਕਿਸੇ ਸ਼ਹਿਰ, ਕਦੀ ਕਿਸੇ ਮੁਲਕ, ਕਦੀ ਕਿਸੇ ਮੁਲਕ ਭਟਕਦੇ ਰਹਿੰਦੇ ਹਨ। ਪਰੰਤੂ ਸਾਹਿਬ ਕਹਿੰਦੇ ਹਨ ਕਿ ਜਿਤਨਾ ਉੱਡਦੇ ਹਨ, ਜਿਤਨਾ ਭਟਕਦੇ ਹਨ, ਉਤਨੇ ਹੀ ਦੁਖੀ ਹੁੰਦੇ ਹਨ। ਐ ਮਨੁੱਖ, ਤੂੰ ਚਾਹੇ ਸਾਰੇ ਖੰਡਾਂ ਬ੍ਰਹਿਮੰਡਾਂ ਦਾ ਭ੍ਰਮਣ ਕਰ, ਤੇਰੇ ਕਰਮ ਤੇਰੇ ਨਾਲ ਹੀ ਜਾਣਗੇ। ਹਰ ਜਗ੍ਹਾ ਤੇਰੇ ਕਰਮ ਹੀ ਫਲੀਭੂਤ ਹੋਣਗੇ। ਹਰ ਜਗ੍ਹਾ ਤੇਰਾ ਉੱਦਮ, ਤੇਰੀ ਮਿਹਨਤ ਫਲੀਭੂਤ ਨਹੀਂ ਹੋਵੇਗੀ। ਇੱਕ ਆਮ ਕਹਾਵਤ ਹੈ ਕਿ ਜੋ ਦਿੱਲੀ ਭੈੜ ਹੈ, ਉਹ ਹਰਿਦੁਆਰ ਵੀ ਭੈੜ ਹੈ। ਭਾਵ ਜਿਨ੍ਹਾਂ ਦੀ ਪ੍ਰਾਲਬਧ ਦਿੱਲੀ ਚੰਗੀ ਨਹੀਂ ਸੀ, ਉਹਨਾਂ ਦੀ ਪ੍ਰਾਲਬਧ ਹਰਿਦੁਆਰ ਵੀ ਚੰਗੀ ਨਹੀਂ ਹੋਵੇਗੀ। ਜੇਕਰ ਕਰਮ ਠੀਕ ਨਹੀਂ ਤਾਂ ਫਲ ਬੁਰਾ ਮਿਲੇਗਾ। ਕਰਮ ਠੀਕ ਨਹੀਂ ਤਾਂ ਦੁੱਖ ਹੀ ਮਿਲੇਗਾ, ਚਾਹੇ ਉਹ ਕਿਧਰੇ ਵੀ ਬੈਠਾ ਹੋਵੇ। ਕਰਮ ਨੇ ਤਾਂ ਆਪਣਾ ਫਲ ਦੇਣਾ ਹੀ ਹੈ। ਕਈ ਵਾਰ ਮਨੁੱਖ ਸੋਚਦਾ ਹੈ ਕਿ ਇਸ ਸ਼ਹਿਰ ਵਿੱਚ ਮੈਨੂੰ ਸੁੱਖ ਨਹੀਂ ਮਿਲਿਆ, ਸ਼ਾਇਦ ਉਸ ਸ਼ਹਿਰ ਵਿੱਚ ਸੁੱਖ ਮਿਲ ਜਾਏ। ਇਸ ਦੇਸ਼ ਵਿੱਚ ਸੁੱਖ ਨਹੀਂ ਮਿਲਿਆ, ਸ਼ਾਇਦ ਕਿਸੇ ਹੋਰ ਦੇਸ਼ ਵਿੱਚ ਸੁੱਖ ਮਿਲ ਜਾਏ। ਪਰ ਸੁੱਖ ਦੁੱਖ ਤਾਂ ਕਰਮਾਂ ਦੇ ਬੀਜ ਤੋਂ ਨਿਕਲਦੇ ਹਨ। ਅਮਰੀਕਾ ਵਿੱਚ ਵੀ ਮੰਗਦੇ ਹੋਏ ਭਿਖਾਰੀ ਮਿਲਦੇ ਨੇ। ਅਮਰੀਕਾ ਵਿੱਚ ਵੀ ਫੁੱਟਪਾਥਾਂ 'ਤੇ ਸੁੱਤੇ ਹੋਏ ਲੋਕ ਮਿਲਦੇ ਨੇ। ਖੁਦਕੁਸ਼ੀ ਲੋਕ ਉੱਧਰ ਵੀ ਕਰਦੇ ਨੇ। ਦੁੱਖਾਂ ਤੋਂ ਸਤਾਏ ਹੋਏ ਅਪਸੈਟ ਮਨੁੱਖ ਮਿਲਦੇ ਨੇ। ਦੁਨੀਆ ਦਾ ਸਭ ਤੋਂ ਅਮੀਰ ਦੇਸ਼ ਹੈ, ਪਰ ਉੱਥੇ ਵੀ ਲੋਕ ਦੁਖੀ ਹਨ। ਮੁਲਕ ਦੇ ਬਦਲਦਿਆਂ ਪ੍ਰਾਲਬਧ ਨਹੀਂ ਬਦਲਦੀ, ਦੁੱਖ ਸੁੱਖ ਨਹੀਂ ਬਦਲਦੇ, ਇਹ ਤਾਂ ਕਰਮਾਂ ਅਨੁਸਾਰ ਹੀ ਮਿਲਦੇ ਹਨ। ਤੇ ਕਿਧਰੇ ਵੀ ਚਲੇ ਜਾਈਏ, ਕਰਮ ਤਾਂ ਨਾਲ ਹੀ ਜਾਣਗੇ। ਮਨੁੱਖ ਜੋ ਕਰਮ ਕਰਦਾ ਹੈ, ਭਾਰਤ ਵਿੱਚ ਵੀ ਉਸ ਦਾ ਉਹੀ ਫਲ ਮਿਲਦਾ ਤੇ ਕਿਸੇ ਹੋਰ ਮੁਲਕ ਵਿੱਚ ਵੀ ਉਸ ਦਾ ਉਹੀ ਫਲ ਮਿਲੇਗਾ। ਸ਼ੁਭ ਕਰਮ ਹਨ ਤਾਂ ਇਸ ਦਾ ਫਲ ਉਸ ਨੂੰ ਆਪਣੇ ਦੇਸ਼ ਵਿੱਚ ਵੀ ਉਹੀ ਮਿਲੇਗਾ ਤੇ ਵਿਦੇਸ਼ ਵਿੱਚ ਵੀ ਉਹੀ ਮਿਲੇਗਾ। ਹਰ ਸ਼ਹਿਰ ਵਿੱਚ ਮਿਲ ਜਾਵੇਗਾ, ਹਰ ਥਾਂ 'ਤੇ ਮਿਲ ਜਾਵੇਗਾ। ਪਰ ਜੇ ਕਰਮ ਹੀ ਠੀਕ ਨਹੀਂ ਤਾਂ ਚੋਗਾ ਚੁਗਣ ਲਈ ਸਾਰੇ ਬ੍ਰਹਿਮੰਡ ਦਾ ਭ੍ਰਮਣ ਕਰ ਲੈ, ਦੁੱਖ ਹੀ ਮਿਲੇਗਾ, ਭਟਕਣਾ ਹੀ ਮਿਲੇਗੀ। ਐ ਮਨੁੱਖ, ਮਤਾਂ ਤੂੰ ਸੋਚ ਕਿ ਉਹ ਮੁਲਕ ਤੈਨੂੰ ਸੁੱਖ ਦੇ ਦੇਵੇਗਾ। ਨਹੀਂ, ਤੇਰੇ ਕਰਮ ਹੀ ਤੈਨੂੰ ਸੁੱਖ ਦੇਣਗੇ। ਫਲਾਨਾ ਸ਼ਹਿਰ ਤੈਨੂੰ ਸੁੱਖ ਦੇ ਦੇਵੇਗਾ, ਕਤੀ ਨਹੀਂ। ਤੇਰੇ ਕੀਤੇ ਹੋਏ ਕਰਮ ਤੈਨੂੰ ਸੁੱਖ ਦੇਣਗੇ। ਕਰਮ ਗਲਤ ਕੀਤੇ ਹਨ, ਕਿਧਰੇ ਵੀ ਚਲਾ ਜਾ, ਦੁੱਖ ਹੀ ਮਿਲੇਗਾ, ਨਿਰਾਸ਼ਾ ਪੱਲੇ ਪਵੇਗੀ। ਕਰਮ ਠੀਕ ਹਨ ਤਾਂ ਕਿਧਰੇ ਵੀ ਚਲਾ ਜਾ, ਸੁੱਖ ਹੀ ਸੁੱਖ ਮਿਲੇਗਾ, ਕਾਮਯਾਬੀ ਹੀ ਕਾਮਯਾਬੀ ਮਿਲੇਗੀ। ਮੂਲ ਗੱਲ ਤਾਂ ਕਰਮਾਂ ਦੀ ਹੈ।
ਦੁੱਖ ਸੁੱਖ ਨੂੰ ਇੱਕ ਫਲ ਮੰਨਿਆ ਹੈ। ਦੁੱਖ ਸੁੱਖ ਦਾ ਬੀਜ ਕਰਮ ਹੈ। ਅਸੀਂ ਜੋ ਵੀ ਕਰਮ ਕਰਦੇ ਹਾਂ, ਉਸ ਨੂੰ ਦੁੱਖ ਜਾਂ ਸੁੱਖ ਦੇ ਫਲ ਲੱਗਦੇ ਹਨ। ਇੱਕ ਵਾਰ ਮੈਂ ਇੰਗਲੈਂਡ ਦੇ ਇੱਕ ਗੁਰਦੁਆਰਾ ਸਾਹਿਬ ਵਿਖੇ ਕੁਝ ਦਿਨਾਂ ਤੋਂ ਕਰਮ ਫਿਲਾਸਫੀ ਤੇ ਵਿਚਾਰਾਂ ਸੰਗਤਾਂ ਸਾਹਮਣੇ ਰੱਖ ਰਿਹਾ ਸੀ। ਅਗਲੇ ਦਿਨ ਸਵੇਰੇ ਕੁਝ ਨੌਜਵਾਨ ਮੇਰੇ ਕਮਰੇ ਵਿੱਚ ਆਏ। ਉਹਨਾਂ ਦੇ ਨਾਲ ਇੱਕ ਕੁਝ ਦਿਨਾਂ ਦਾ ਅਪੰਗ ਬੱਚਾ ਵੀ ਸੀ। ਉਹ ਆ ਕੇ ਬੋਲਣ ਲੱਗ ਪਏ ਕਿ ਤੁਹਾਡੀ ਕਰਮ ਫਿਲਾਸਫੀ ਗਲਤ ਹੈ, ਝੂਠੀ ਹੈ। ਤੁਸੀਂ ਇਤਨੇ ਦਿਨਾਂ ਤੋਂ ਆਪਣਾ ਅਤੇ ਸੰਗਤ ਦਾ ਸਮਾਂ ਬਰਬਾਦ ਕਰ ਰਹੇ ਹੋ। ਦੱਸੋ, ਇਸ ਬੱਚੇ ਨੇ ਕੀ ਗਲਤ ਕਰਮ ਕੀਤਾ ਜੋ ਜਨਮ ਤੋਂ ਹੀ ਅਪਾਹਜ ਹੈ? ਸਾਰੀ ਜ਼ਿੰਦਗੀ ਇਹ ਆਪ ਵੀ ਦੁਖੀ, ਸਾਨੂੰ ਵੀ ਦੁਖੀ ਕਰੇਗਾ। ਉਹ ਬਹੁਤ ਗੁੱਸੇ ਵਿੱਚ ਬੋਲੀ ਜਾ ਰਹੇ ਸਨ। ਦਰਅਸਲ ਉਹ ਬੱਚੇ ਦੇ ਦੁੱਖ ਕਰਕੇ ਆਪੇ ਤੋਂ ਬਾਹਰ ਸਨ। ਮੈਂ ਉਹਨਾਂ ਨੂੰ ਸ਼ਾਂਤ ਕੀਤਾ ਤੇ ਕਿਹਾ ਕਿ ਮੈਨੂੰ ਵੀ ਕੁਝ ਬੋਲਣ ਦਾ ਮੌਕਾ ਦਿਓ। ਮੈਂ ਉਹਨਾਂ ਨੂੰ ਕਿਹਾ ਕਿ ਕਰਮ ਇੱਕ ਬੀਜ ਹੈ ਅਤੇ ਇਸ ਬੀਜ ਨੂੰ ਦੁੱਖ ਤੇ ਸੁੱਖ ਦੇ ਫਲ ਲੱਗਦੇ ਹਨ। ਕਈ ਵਾਰ ਮਨੁੱਖ ਕਹਿ ਦਿੰਦਾ ਕਿ ਮੈਨੂੰ ਇਤਨਾ ਦੁੱਖ ਆ ਗਿਆ, ਮੈਂ ਤਾਂ ਕੋਈ ਬੁਰਾ ਕੰਮ ਨਹੀਂ ਕੀਤਾ, ਮੈਂ ਤਾਂ ਕੋਈ ਗਲਤ ਕਰਮ ਨਹੀਂ ਕੀਤਾ, ਮੈਂ ਕਿਸੇ ਦਾ ਬੁਰਾ ਨਹੀਂ ਸੋਚਿਆ, ਫਿਰ ਮੈਨੂੰ ਇਤਨਾ ਦੁੱਖ ਕਿਉਂ ਆ ਗਿਆ? ਦਰਅਸਲ ਬੀਜ ਬੀਜਣ ਤੋਂ ਲੈ ਕੇ ਫਲ ਤੱਕ ਅੱਪੜਨ ਲਈ ਸਮੇਂ ਦਾ ਗੈਪ ਹੈ, ਸਮੇਂ ਦਾ ਅੰਤਰਾਲ ਹੈ। ਧਰਤੀ ਵਿੱਚ ਬੀਜ ਮੈਂ ਅੱਜ ਬੀਜਿਆ, ਫਲ ਤਾਂ ਅੱਜ ਕੋਈ ਨਹੀਂ, ਕੁਝ ਵਕਤ ਲੱਗੇਗਾ, ਸਮਾਂ ਲੱਗੇਗਾ। ਕੋਈ ਬੀਜ ਬੀਜਣ ਤੋਂ ਬਾਅਦ ਫਲ 6 ਮਹੀਨੇ ਵਿੱਚ ਦਿੰਦਾ, ਕੋਈ ਸਾਲ ਬਾਅਦ, ਕੋਈ 2 ਸਾਲ ਬਾਅਦ, ਕੋਈ 5 ਸਾਲ ਬਾਅਦ, ਇੱਥੋਂ ਤੱਕ ਕਿ ਇਮਲੀ ਦਾ ਬੂਟਾ 35 ਸਾਲ ਬਾਅਦ ਫਲ ਦਿੰਦਾ। ਸੋ ਫਲ ਤੱਕ ਅੱਪੜਨ ਲਈ ਸਮੇਂ ਦਾ ਅੰਤਰਾਲ ਹੈ। ਹੂਬਹੂ ਅਸੀਂ ਜੋ ਕਰਮ ਰੂਪੀ ਬੀਜ ਬੀਜਦੇ ਹਾਂ, ਉਸ ਦਾ ਫਲ ਅੱਜ ਨਹੀਂ ਹੈ। ਸਮੇਂ ਦਾ ਅੰਤਰਾਲ ਹੋਣ ਕਰਕੇ ਸਾਨੂੰ ਇਹ ਯਾਦ ਹੀ ਨਹੀਂ ਹੁੰਦਾ ਕਿ ਇਹ ਬੀਜ ਕਦੋਂ ਬੀਜਿਆ ਸੀ, ਜਿਸ ਨੂੰ ਇਹ ਦੁੱਖ ਦਾ ਫਲ ਲੱਗਿਆ। ਭਗਤ ਕਬੀਰ ਜੀ ਵੀ ਕਹਿੰਦੇ ਹਨ, ਆਪਣੇ ਕਰਮ ਕੀ ਗਤ ਮੈਂ ਕਿਆ ਜਾਣੂ, ਮੈਂ ਕਿਆ ਜਾਣੂ ਬਾਬਾ ਰੇ। ਜੇ ਅਸੀਂ ਅੱਜ ਦੁਖੀ ਹਾਂ ਤਾਂ ਇਹ ਗੱਲ ਪੱਕੀ ਹੈ ਕਿ ਕੋਈ ਨਾ ਕੋਈ ਕਰਮ ਅਜਿਹਾ ਪਹਿਲਾਂ ਕੀਤਾ ਹੈ ਜਿਸ ਕਰਕੇ ਅਸੀਂ ਅੱਜ ਦੁਖੀ ਹਾਂ, ਅਤੇ ਜੇ ਅਸੀਂ ਅੱਜ ਸੁਖੀ ਹਾਂ ਤਾਂ ਕੋਈ ਕਰਮ ਅਜਿਹੇ ਪਹਿਲਾਂ ਕੀਤੇ ਹਨ ਜਿਸ ਨੂੰ ਇਹ ਸੁੱਖ ਦੇ ਫਲ ਲੱਗੇ ਹਨ। ਮੈਂ ਉਹਨਾਂ ਨੂੰ ਸਮਝਾਇਆ ਕਿ ਮਨੁੱਖ ਜੀਵਨ ਵਿੱਚ ਕਰਮ ਜੋ ਰੋਜ਼-ਰੋਜ਼ ਕਰਦਾ ਹੈ, ਪਰ ਮਨੁੱਖ ਦੀ ਉਮਰ ਰੋਜ਼-ਰੋਜ਼ ਘਟਦੀ ਜਾ ਰਹੀ ਹੈ। ਇੱਕ ਦਿਨ ਮਨੁੱਖ ਦੀ ਮੌਤ ਹੋ ਜਾਂਦੀ ਹੈ, ਪਰ ਜੋ ਅਸੀਂ ਕਰਮ ਅਖੀਰ ਤੱਕ ਬੀਜਦੇ ਰਹੇ ਹਾਂ, ਉਹਨਾਂ ਦਾ ਫਲ ਅਸੀਂ ਉਸ ਜੀਵਨ ਵਿੱਚ ਨਹੀਂ ਖਾ ਸਕੇ।
ਉਹ ਫਿਰ ਅਗਲੇ ਜਨਮ ਵਿੱਚ ਖਾਣ ਨੂੰ ਮਿਲਦੇ ਹਨ। ਮੈਂ ਉਹਨਾਂ ਨੂੰ ਕਿਹਾ ਕਿ ਇਹ ਜੋ ਬੱਚਾ ਹੈ ਜੋ ਅਪੰਗ ਹੀ ਪੈਦਾ ਹੋਇਆ, ਇਹ ਕੋਈ ਪਿਛਲੇ ਜਨਮ ਦਾ ਬੋਇਆ ਹੋਇਆ ਬੀਜ ਹੈ ਜੋ ਇਸ ਦੀ ਹਾਲਤ ਹੈ, ਤੇ ਕੋਈ ਤੁਹਾਡੇ ਵੀ ਕਰਮ ਐਸੇ ਹੋਣਗੇ ਜਿਸ ਕਰਕੇ ਇਸ ਦੇ ਸੰਬੰਧ ਤੁਹਾਡੇ ਨਾਲ ਜੁੜੇ ਹਨ। ਸੋ ਇਹ ਇੱਕ ਨਿਯਮ ਹੈ ਕਿ ਜੇ ਦੁੱਖ ਹੈ ਤਾਂ ਕਰਮ ਮਾੜੇ ਕੀਤੇ ਹਨ, ਜੇ ਸੁੱਖ ਹੈ ਤਾਂ ਕਰਮ ਕੁਝ ਚੰਗੇ ਕੀਤੇ ਹਨ। ਇਸ ਵਾਸਤੇ ਕਿਸੇ ਦੂਜੇ ਤੀਜੇ ਨੂੰ Gurbani ਅਨੁਸਾਰ ਦੋਸ਼ੀ ਨਹੀਂ ਠਹਿਰਾਇਆ ਜਾ ਸਕਦਾ। ਦੱਦੈ ਦੋਸ ਨਾ ਦੀਜੈ ਕਿਸੇ, ਦੋਸ ਕਰਮਾ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ ਨਾ ਦੀਜੈ ਅਵਰ ਜਨਾ।